ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ।
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਪ੍ਰੇਮ ਸਹਿਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਭਗਤ ਭਗਤ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਕੁੱਲ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਸ਼੍ਰੋਮਣੀ ਭਗਤ ਭਗਤ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਬਾਣੀ ਚਾਲੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹਨ। ਭਗਤ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਪੂਰੀ ਦੁਨੀਆ ਦੇ ਵਿੱਚ ਸਾਰੇ ਲੋਕ ਕਰਦੇ ਹਨ। ਭਗਤ ਰਵਿਦਾਸ ਮਹਾਰਾਜ ਜੀ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ। ਸਤਿਗੁਰੂ ਜੀ ਦੀ ਸ਼ੋਭਾ ਦੇ ਵਿੱਚ ਚੰਦ ਲਾਈਨਾਂ ਮੇਰੇ ਸਾਥੀ ਇਉਂ ਪੇਸ਼ ਕਰਦੇ ਹਨ।
ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ।
ਹੋ ਤੇਰਾਂ ਤੇ ਸੌ ਸਤੱਤਰ ਸਾਲ ਜਦ ਆਇਆ ਸੀ, ਕਲਸਾਂ ਸੰਤੋਖ ਦਾਸ ਦਾ ਵੇੜਾ ਰਸ਼ਨਾਇਆ ਸੀ, ਕਲਸਾ ਸੰਤੋਖ ਦਾਸ ਦਾ।
ਦੇਵੇ ਵਧਾਈਆਂ ਘਰ ਵਿੱਚ ਜਿਹੜਾ ਵੀ ਆਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ।
ਹੋ ਬਾਰਾਂ ਕੋ ਸਾਲ ਦੀ ਉਮਰੇ ਮਿਰਜ਼ਾਪੁਰ ਵਿਆਹੇ ਗਏ, ਮਾਤਾ ਜੀ ਲੋਨਾ ਦੇਵੀ ਵਿਆਹ ਕੇ ਘਰ ਲਿਆਏ ਗਏ, ਮਾਤਾ ਜੀ ਲੋਨਾ ਦੇਵੀ।
ਪੁੱਤਰ ਵਿਜੇ ਦਾਸ ਜੀ ਸੋਹਣਾ ਮਨ ਭਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ।
ਹੋ ਕਰਦੇ ਜਦ ਭਗਤੀ ਰੱਬ ਦੀ, ਕਰਦੇ ਜਦ ਭਗਤੀ ਰੱਬ ਦੀ ਟੱਲੀਆਂ ਖੜਕਾਉਂਦੇ ਨੇ, ਪੰਡਤ ਤੇ ਬ੍ਰਾਹਮਣ ਸੁਣ ਕੇ ਡਾਢੇ ਘਬਰਾਉਂਦੇ ਨੇ, ਪੰਡਤ ਤੇ ਬ੍ਰਾਹਮਣ ਸੁਣ ਕੇ।
ਕਰਦੇ ਸ਼ਿਕਾਇਤਾਂ ਕਾਤੋਂ ਸੰਖ ਵਜਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ।
ਉਹ ਨਾਗਰ ਮਲ ਰਾਜੇ ਸੱਦਿਆ ਵਿੱਚ ਦਰਬਾਰ ਦੇ, ਠਾਕੁਰ ਦੀ ਪੂਜਾ ਛੱਡ ਦੇ, ਠਾਕੁਰ ਜਾਂ ਤਾਰ ਦੇ, ਠਾਕੁਰ ਦੀ ਪੂਜਾ ਛੱਡ ਦੇ।
ਗੰਗਾ ਕਿਨਾਰੇ ਸੱਚੀ ਪਰਖ ਕਰਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ।
ਉਹ ਪੰਡਤਾਂ ਨੇ ਧੋਖਾ ਕੀਤਾ, ਪੰਡਤਾਂ ਨੇ ਧੋਖਾ ਕੀਤਾ, ਠਾਕੁਰ ਲਿਆ ਰੂਆਂ ਦਾ। ਆ ਜਾ ਤੂੰ ਤਰ ਕੇ ਸਾਈਆਂ, ਜ਼ੋਰ ਲਾਇਆ ਮੂੰਹਾਂ ਦਾ, ਆ ਜਾ ਤੂੰ ਤਰ ਕੇ ਸਾਈਆਂ।
ਦੇਖ ਕੇ ਡੁੱਬੇ ਗਲੋਟੇ ਪੰਡਤ ਪਛਤਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ।
ਹੋ ਆਈ ਫਿਰ ਬਾਰੀ ਸੰਗ ਤੇ ਪਿਆਰੇ ਰਵਿਦਾਸ ਦੀ, ਪੱਥਰ ਨਹੀਂ ਤਰਦਾ ਸੁਆਮੀ ਸੁਣ ਲੋ ਅਰਦਾਸ ਜੀ, ਪੱਥਰ ਨਹੀਂ ਤਰਦਾ ਸੁਆਮੀ।
ਦੇ ਕੇ ਗਿਆਨ ਸੱਚ ਦਾ ਬੰਦੇ ਤਰਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ।
ਓ ਹੋ ਜਾ ਹੁਣ ਪ੍ਰਗਟ ਮਾਧੋ ਮੇਰੀ ਅਰਜ਼ੋਈ ਹੈ, ਤੇਰੇ ਤੇ ਮੇਰੇ ਵਿੱਚ ਜੀ ਅੰਤਰ ਨਾ ਕੋਈ ਹੈ, ਤੇਰੇ ਤੇ ਮੇਰੇ ਵਿੱਚ ਜੀ।
ਗੁਰੂ ਦਾ ਗਿਆਨ ਪਿਆਰਾ ਮੇਰੇ ਮਨ ਭਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ, ਸੋਭਾ ਰਵਿਦਾਸ ਭਗਤ ਦੀ।
ਓ ਮੇਰੇ ਜਿਹਾ ਦੀਨ ਨਾ ਕੋਈ, ਮੇਰੇ ਜਿਹਾ ਦੀਨ ਨ ਕੋਈ, ਦਿਆਲੂ ਨਾ ਤੇਰੇ ਜਿਹਾ। ਦਰਸ਼ਨ ਤੂੰ ਦੇ ਦੇ ਮੈਨੂੰ, ਜਨਮਾਂ ਦਾ ਵਿਛੜ ਗਿਆ, ਦਰਸ਼ਨ ਤੂੰ ਦੇ ਦੇ ਮੈਨੂੰ।
ਚਰਨੀ ਰਵਿਦਾਸ ਹੈ ਤੇਰੇ, ਸੀਸ ਝੁਕਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ।
ਓ ਝਾਲਾਂ ਤੇ ਮੀਰਾਂ ਬਾਈ ਆਈਆਂ ਦਰ ਤੇਰੇ ਤੇ, ਮਿਹਰ ਦੀ ਨਜ਼ਰ ਪਿਆਰੇ ਕਰਦੇ ਤੂੰ ਮੇਰੇ ਤੇ, ਮਿਹਰ ਦੀ ਨਜ਼ਰ ਪਿਆਰੇ।
ਕੁਲਵੰਤ ਸਿੰਘ ਆਉਂਦਾ ਤੇਰੇ ਲਿਖ ਕੇ ਗੁਣ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ ਸਾਰਾ ਜਗ ਗਾਉਂਦਾ ਹੈ। ਸੋਭਾ ਰਵਿਦਾਸ ਭਗਤ ਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।